ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਕਰਨਲ ਮਾਮਲਾ ਦਿਨ ਬ ਦਿਨ ਭਖਦਾ ਜਾ ਰਿਹਾ, ਰੁਕਣ ਦਾ ਨਾਮ ਨਹੀਂ ਲੈ ਰਿਹਾ, ਕਿਉਂਕਿ ਜੋ ਗੱਲ ਕਰੀਏ ਆਪਾਂ ਹਾਈ ਕੋਰਟ ਦੇ ਵਿੱਚ ਜਿਹੜੀ ਇਹ ਪਟੀਸ਼ਨ ਪਾਈ ਗਈ ਸੀ ਜਿਸ ਦਿਨ ਇਹ ਘਟਨਾ ਵਾਪਰਦੀ ਆ ਉਸ ਕਰਨਲ ਵੱਲੋਂ, ਤਾਂ ਹੁਣ ਹਾਈ ਕੋਰਟ ਦਾ ਵੀ ਕਹਿਣਾ ਇਹ ਆ ਵੀ ਜਿਹੜੇ ਉਹ ਅਫਸਰ, ਕਿਉਂਕਿ ਤੇਰਾਂ ਤਰੀਕ ਦੀ ਇਹ ਘਟਨਾ, ਤਾਂ ਅੱਠ ਦਸ ਦਿਨ ਉਸ ਪਰਿਵਾਰ ਨੂੰ ਲਗਾਤਾਰ ਪਟੀਸ਼ਨਾਂ ਪਾਈਆਂ ਗਈਆਂ, ਕਹਿਣ ਦਾ ਮਤਲਬ ਵੀ ਦਰਖਾਸਤਾਂ ਦੇਈਆਂ ਦਿੱਤੀਆਂ, ਤਾਂ ਕਿਸੇ ਨੇ ਸੁਣਵਾਈ ਨਹੀਂ ਕੀਤੀ। ਇਹਦੇ ਵਿੱਚ ਜਿਹਦਾ ਆਪਾਂ ਨਾਮ ਲੈ ਸਕਦੇ ਸਾਰਿਆਂ ਨਾਲੋਂ ਵੱਡਾ ਜਿਹੜਾ ਉਹ ਦੋਸ਼ੀ ਉਹ ਕੌਣ ਆ? ਜੋ ਨਾਨਕ ਸਿੰਘ ਐਸਐਸਪੀ। ਇਸ ਪਰਿਵਾਰ ਦਾ ਇਹ ਕਹਿਣਾ ਵੀ ਨਾਨਕ ਸਿੰਘ ਐਸਐਸਪੀ ਸਾਰਿਆਂ ਨਾਲੋਂ ਵੱਡਾ ਅਪਰਾਧ ਉਸ ਦਾ ਮੰਨਿਆ ਜਾਂਦਾ। ਜਿਹੜਾ ਨਾਨਕ ਐਸਐਸਪੀ ਆ ਉਹਦਾ ਕਰਕੇ ਇਹ ਸਾਰੀ ਜੋ ਅਸੀਂ ਦਰਖਾਸਤ ਦਿੱਤੀ ਸੀ, ਉਸ ਪਤਨੀ ਹੈ ਜੋ ਕਰਨਲ ਦੀ, ਉਹਨੇ ਕਿਹਾ ਆਪਣੇ ਬੰਨਿਓ ਵੀ ਬਹੁਤ ਮੈਂ ਅਪੀਲ ਕੀਤੀ, ਬਹੁਤ ਦਰਖਾਸਤਾਂ ਦਿੱਤੀਆਂ, ਪਰ ਮੇਰੀ ਸੁਣਵਾਈ ਨਹੀਂ ਹੋਈ। ਤੇ ਜਿਹੜਾ ਹੁਣ ਕੋਰਟ ਦਾ ਫੈਸਲਾ ਇਹ ਆ, ਉਹਨਾਂ ਨੇ ਜਦੋਂ ਆਖਿਆ ਵੀ ਤੁਸੀਂ ਜੋ ਜਰਨਲ ਤੇ ਡੀਜੀਪੀ ਗੌਰਵ, ਇਹਨਾਂ ਦਾ ਵੀ ਕਹਿਣਾਗਾ, ਕਿਉਂਕਿ ਅੱਜ ਇੱਕ ਆਪਣੇ ਬੰਨਿਓ ਉਸ ਪਰਿਵਾਰ ਨੂੰ ਇਹਨਾਂ ਨੇ ਇੱਕ ਡੀਜੀਪੀ ਗੌਰਵ ਤੇ ਜੋ ਆਪਣਾ ਇੱਕ ਜਰਨਲ ਆਰਮੀ ਦਾ, ਜੋ ਉਹਨਾਂ ਵੱਲੋਂ ਕਹਿਣਾ ਇਹ ਆ ਵੀ ਇਸ ਪਰਿਵਾਰ ਨੂੰ ਅਸੀਂ ਇਨਸਾਫ ਦਿਵਾਵਾਂਗੇ, ਪਰ ਨਹੀਂ ਉਸ ਪਰਿਵਾਰ ਨੂੰ ਨਾ ਤਾਂ ਡੀਜੀਪੀ ਤੇ ਵਿਸ਼ਵਾਸ ਆ, ਕਿਉਂਕਿ ਪੰਜਾਬ ਪੁਲਿਸ ਹੀ ਉਹ ਆ, ਤਾਂ ਉਹ ਪੰਜਾਬ ਪੁਲਿਸ ਦਾ ਹੱਕ ਰੱਖਣਗੇ, ਪੰਜਾਬ ਪੁਲਿਸ ਦਾ ਪੱਖ ਰੱਖਣਗੇ। ਤਾਂ ਉਹਨਾਂ ਦਾ ਵੀ ਜੋ ਪਟੀਸ਼ਨ ਪਾਈ ਗਈ ਸੀ ਜਿਸ ਦਿਨ ਦੀ ਇਹ ਘਟਨਾ ਗਈ, ਤਾਂ ਉਹ ਜੋ ਪਟੀਸ਼ਨ ਪਾਈ ਗਈ ਸੀ ਕਰਨਲ ਬੰਨਿਓ, ਕਿਉਂਕਿ ਜਿਸ ਦਿਨ ਦੀ ਇਹ ਘਟਨਾ ਦਸ ਬਾਰਾਂ ਦਿਨ ਬੀਤ ਗਏ ਸੀ, ਕਿਉਂਕਿ ਜਿਹੜੀ ਉਹਨਾਂ ਦੀ ਪਤਨੀ ਦਾ ਕਹਿਣਾ ਇਹ ਆ ਵੀ ਇਸ ਪੁਲਿਸ ਵਾਲਿਆਂ ਨੇ ਸਾਡੀ ਬਿਲਕੁਲ ਨਹੀਂ ਸੁਣੀ। ਕਿਉਂਕਿ ਹਾਈ ਕੋਰਟ ਦਾ ਵੀ ਇਹ ਕਹਿਣਾ ਵੀ ਜਦੋਂ ਤੁਸੀਂ ਇੱਕ ਕਰਨਲ ਐਡੇ ਵੱਡੇ ਅਫਸਰ ਦੀ ਨਹੀਂ ਸੁਣੀ, ਤਾਂ ਇਹ ਜਲਦੀ ਤੋਂ ਜਲਦੀ ਇਹ ਇਨਕੁਆਇਰੀ ਹੋਣੀ ਚਾਹੀਦੀ ਆ। ਤਾਂ ਬਹੁਤ ਜਲਦ ਜੋ ਹੁਣ ਇਹ ਪਰਿਵਾਰ ਨੂੰ ਇਨਸਾਫ ਮਿਲਣ ਜਾ ਰਿਹਾ, ਕਿਉਂਕਿ ਜਿਹੜਾ ਸੀਐਮ ਭਗਵੰਤ ਮਾਨ ਨਾਲ ਇੱਕ ਇਕੱਤੀ ਮਾਰਚ ਦਾ ਸਮਾਂ ਰੱਖ ਦਿੱਤਾ ਗਿਆ ਸੀ, ਫਿਰ ਉਸ ਪਰਿਵਾਰ ਨੇ ਮੰਨਿਆ ਵੀ ਸੀ ਵੀ ਚਲੋ ਅਸੀਂ ਇਕੱਤੀ ਮਾਰਚ ਦਾ ਇੰਤਜ਼ਾਰ ਕਰਾਂਗੇ, ਇਕੱਤੀ ਤਰੀਕ ਦਾ ਇੰਤਜ਼ਾਰ ਕਰਾਂਗੇ। ਤਾਂ ਹੁਣ ਜਿਹੜਾ ਇਹ ਸਮਾਂ ਅੱਗੇ ਰੱਖ ਦਿੱਤਾ ਗਿਆ ਸੀ, ਪਰ ਲੇਕਿਨ ਨਹੀਂ, ਜੋ ਅੱਜ ਦੇ ਇਹ ਪਟੀਸ਼ਨ ਪਾਈ ਗਈ ਸੀ ਜਿਸ ਦਿਨ ਦੀ ਇਹ ਘਟਨਾ ਕਰਨਲ ਮਾਮਲੇ ਦੇ ਵਿੱਚ ਜੋ ਇਹ ਉਹਨਾਂ ਦੇ ਪੁੱਤ ਦੀ ਕੁੱਟਮਾਰ ਹੋਈ ਆ, ਪਿਓ ਪੁੱਤਾਂ ਦੀ ਦੋਨਾਂ ਨੂੰ, ਕਿਉਂਕਿ ਜਿਹੜੀ ਗੱਲ ਕਰੀਏ ਆਪਾਂ ਦਸਤਾਰ ਦੀ, ਉਹਨਾਂ ਨੇ ਪੱਗ ਤੋਂ ਫੜ ਕੇ ਕੇਸਾਂ ਤੋਂ ਘੜੀਸਿਆ ਗਿਆ, ਬਹੁਤ ਜ਼ਿਆਦਾ ਇਹ ਗੁੰਡਾਗਰਦੀ ਦਾ ਜੋ ਖੇਲ ਇਹਨਾਂ ਨੇ ਰਚਿਆ ਗਿਆ, ਤਾਂ ਉਹਦੇ ਵਿੱਚ ਚਾਰੇ ਪਾਸੋਂ ਪੰਜਾਬ ਪੁਲਿਸ ਨੂੰ ਫਿਟਮੂਹੀ ਮਿਲ ਰਹੀ ਹੈ। ਕਿ ਵੀਡੀਓ ਹੋਰ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੀ ਪੰਜਾਬ ਪੁਲਿਸ ਵਾਲਾ ਰੋ ਰੋ ਕੇ ਕਹਿ ਰਿਹਾ ਵੀ ਮੇਰੀ ਜਿਹੜੀ ਇੱਕ ਨੂੰਹਾਂ ਸੀਗੀਆਂ ਤੇ ਇੱਕ ਮੇਰਾ ਬੇਟਾ, ਮੇਰੀ ਨੂੰਹਾਂ ਦੇ ਜੋ ਬੱਚਾ ਹੋਣ ਵਾਲਾ ਸੀ ਉਹਦੇ ਪੇਟ ਦੇ ਵਿੱਚ ਲੱਤਾਂ ਮਾਰੀਆਂ ਗਈਆਂ। ਤਾਂ ਉਹਦਾ ਵੀ ਇਹੀ ਕਹਿਣਾ ਵੀ ਮੈਨੂੰ ਐਸਐਚਓ ਜੋ ਮੇਰੀ ਸੁਣਵਾਈ ਨਹੀਂ ਕਰ ਰਿਹਾ, ਵੀ ਮੈਨੂੰ ਕਈ ਦਿਨਾਂ ਤੋਂ ਮੇਰੀ ਸੁਣਵਾਈ ਨਹੀਂ ਹੋ ਰਹੀ। ਜਦੋਂ ਆਪ ਜਿਹੜੇ ਇਹ ਪੁਲਿਸ ਅਫਸਰ ਆ, ਇਹਨਾਂ ਨਾਲ ਇਹ ਹੋ ਸਕਦੀ ਆ, ਤਾਂ ਨਾਰਮਲ ਬੰਦਾ ਤਾਂ ਕੁਝ ਵੀ ਨਹੀਂ। ਹੁਣ ਖਾਸ ਕਰਕੇ ਪੰਜਾਬ ਪੁਲਿਸ ਨੂੰ ਵਿਚਾਰੇ ਪਾਸੇ ਫੁੱਟਮੂਹੀ ਮਿਲ ਰਹੀ ਆ। ਤੇ ਜਿਹੜਾ ਹੁਣ ਕਰਨਲ ਮਾਮਲੇ ਦੇ ਵਿੱਚ ਇਹ ਜੋ ਕਹਿਣ ਦਾ ਮਤਲਬ ਮਾਮਲਾ ਭਖਦਾ ਨਜ਼ਰ ਆਉਂਦਾ, ਤਾਂ ਜਿਹੜਾ ਹੁਣ ਸੀਐਮ ਭਗਵੰਤ ਮਾਨ ਨੂੰ ਵੀ ਲਾਹਨਤਾਂ ਪਾਈਆਂ ਗਈਆਂ। ਇੱਕ ਪੰਜਾਬ ਹਰਿਆਣਾ ਜੋ ਹਾਈ ਕੋਰਟ ਦਾ ਕਹਿਣਾ ਇਹ ਆ, ਕਿਉਂਕਿ ਉਹਨਾਂ ਨੂੰ ਵੀ ਕਿਹਾ ਗਿਆ ਵੀ ਸੀਐਮ ਭਗਵੰਤ ਮਾਨ ਤੇ ਐਕਸ਼ਨ ਹੋ ਸਕਦਾ। ਕਹਿਣ ਦਾ ਮਤਲਬ ਉਹਨਾਂ ਨੂੰ ਜੋ ਇਹ ਪਟੀਸ਼ਨ ਪਾਈ ਗਈ ਸੀ ਹਾਈ ਕੋਰਟ ਦੇ ਵਿੱਚ, ਤਾਂ ਸੀਐਮ ਭਗਵੰਤ ਮਾਨ ਮੰਨਿਓ ਵੀ ਇਹ ਜੋ ਕੋਰਟ ਦੇ ਵਿੱਚ ਉਹਨਾਂ ਦਾ ਉਹਨਾਂ ਤੇ ਵੀ ਕਾਰਵਾਈ ਹੋ ਸਕਦੀ ਆ ਸੀਐਮ ਭਗਵੰਤ ਮਾਨ ਤੇ। ਤਾਂ ਜਿਹੜੀ ਹੁਣ ਆਪਾਂ ਹੁਣ ਦੀਆਂ ਖਬਰਾਂ ਇਹੀ ਆ, ਕਿਉਂਕਿ ਬਈ ਕਰਨਲ ਮਾਮਲੇ ਦੇ ਵਿੱਚ ਜਿਹੜਾ ਇਹ ਵਿਵਾਦ ਖੜਾ ਹੋਇਆ ਇਸ ਪੁਲਿਸ ਵਾਲਿਆਂ ਬੰਨੀਓ, ਕਿਉਂਕਿ ਹਲੇ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਰੋ ਰੋ ਕੇ ਕਹਿ ਰਿਹਾ ਜਿਹੜਾ ਉਹਦਾ ਸਾਢੂ ਉਹ ਵੀ। ਤੁਸੀਂ ਇਹ ਦੱਸੋ, ਇਨਸਾਫ ਮੰਗਣ ਵਾਸਤੇ ਆਪਾਂ ਪੁਲਿਸ ਕੋਲੇ ਜਾਂਦੇ ਆ, ਜਦੋਂ ਕੋਈ ਦਰਖਾਸਤ ਦਿੰਨੇ ਆ, ਉਹਨਾਂ ਦਾ ਕੰਮ ਆ ਵੀ ਉਸ ਦਰਖਾਸਤ ਨੂੰ ਮੰਨੋ, ਚਾਹੇ ਉਹ ਕੋਈ ਬਾਹਰ ਦਾ ਮੁਜਰਮ ਆ, ਚਾਹੇ ਕੋਈ ਪੁਲਿਸ ਵਾਲਾ। ਮੁਜਰਮ ਤਾਂ ਮੁਜਰਮ ਹੁੰਦਾ, ਜਿਹਨੇ ਕੋਈ ਅਪਰਾਧ ਕੀਤਾ ਤਾਂ ਅਪਰਾਧ ਅਪਰਾਧ ਹੀ ਹੁੰਦਾ। ਜੇ ਕੋਈ ਮੁਜਰਮ ਹੋਰ ਕੋਈ ਹੁੰਦਾ ਤਾਂ ਇਹਨਾਂ ਨੇ ਤੁਰੰਤ ਉਹਨੂੰ ਗ੍ਰਿਫਤਾਰ ਕਰ ਲੈਣਾ ਸੀ, ਕਿਉਂਕਿ ਇਹ ਰਹਿ ਗਏ ਪੁਲਿਸ ਵਾਲੇ, ਇਸ ਕਰਕੇ ਪੁਲਿਸ ਵਾਲੇ ਪੱਖ ਕਰਦੇ ਆ, ਪੱਖ ਪੂਰਦੇ ਉਹਨਾਂ ਦਾ। ਤਾਂ ਹੁਣ ਦੇਖਣਾ ਇਹ ਬਣਦਾ ਬਈ, ਕਿਉਂਕਿ ਜਿਹੜੀ ਅੱਜ ਦੀਆਂ ਵੀਡੀਓ ਵਾਇਰਲ ਹੋ ਰਹੀਆਂ, ਜਿਹਦੇ ਵਿੱਚ ਇਹ ਪਰਿਵਾਰ ਦਾ ਮਾਮਲਾ ਭਖਦਾ ਆਉਂਦਾ ਦਿਨ ਦੇ ਦਿਨ, ਤਾਂ ਜਿਹੜਾ ਇਹ ਹਾਈ ਕੋਰਟ ਵਿੱਚ ਵੀ ਪਹੁੰਚ ਚੱਲਿਆ, ਜਿੱਥੇ ਕਿ ਸੀਐਮ ਭਗਵੰਤ ਮਾਨ ਦੀ ਵੀ ਜੋ ਸੁਣਵਾਈ ਇਹਨਾਂ ਦੇ ਵੱਲੋਂ ਹਾਈ ਕੋਰਟ ਦਾ ਕਹਿਣਾ ਇਹ ਆ ਵੀ ਸੀਐਮ ਭਗਵੰਤ ਮਾਨ ਵੀ ਫਸ ਸਕਦਾ ਇਹਦੇ ਵਿੱਚ, ਕਿਉਂਕਿ ਉਹਦੀ ਉਹਨਾਂ ਨੇ ਇਕੱਤੀ ਮਾਰਚ ਦਾ ਸਮਾਂ ਰੱਖ ਦਿੱਤਾ ਗਿਆ। ਹੁਣ ਸੀਐਮ ਭਗਵੰਤ ਮਾਨ ਦੋਨੇ ਪਾਸੇ ਫਸ ਗਿਆ ਵੀ ਜੇ ਮੈਂ ਇਹਨਾਂ ਦੀ ਸੁਣਦਾ ਤਾਂ ਵੀ ਫਸਦਾ ਤੇ ਜੇ ਨਹੀਂ ਸੁਣਦਾ ਤਾਂ ਵੀ, ਕਿਉਂਕਿ ਇੱਕ ਪਾਸੇ ਪੰਜਾਬ ਪੁਲਿਸ, ਇੱਕ ਪਾਸੇ ਕਰਨਲ ਦਾ ਜੋ ਪਰਿਵਾਰ ਆ, ਇਨਸਾਫ ਮੰਗਣ ਵਾਸਤੇ ਹਰ ਵਕਤ, ਕਿਉਂਕਿ ਰੋ ਰੋ ਕੇ ਕਹਿ ਰਿਹਾ ਪਰਿਵਾਰ, ਕਿਉਂਕਿ ਇੰਨੇ ਲੰਬੇ ਸਮੇਂ ਤੋਂ ਤੇਰਾਂ ਤਰੀਕ ਦੀ ਘਟਨਾ ਸੀ ਤੇ ਅੱਜ ਪੱਚੀ ਤਰੀਕ ਤੱਕ ਘੱਟੋ ਘੱਟ ਬਾਰਾਂ ਤੇਰਾਂ ਦਿਨ ਹੋ ਗਏ, ਹਲੇ ਤੱਕ ਕੋਈ ਇਨਸਾਫ ਨਹੀਂ ਹੋਇਆ। ਕੋਰਟ ਦਾ ਵੀ ਇਹ ਕਹਿਣਾ ਵੀ ਕਿਹੜਾ ਪੁਲਿਸ ਵਾਲਾ ਉਹ ਤੁਰੰਤ ਉਹਨੂੰ ਉਹਦੇ ਉੱਤੇ ਜੋ ਕਾਰਵਾਈ ਹੋ ਸਕਦੀ ਆ, ਕਿਉਂਕਿ ਜਦੋਂ ਕਰਨਲ ਮਾਮਲੇ ਦਾ ਜਦੋਂ ਇਹ ਦਰਖਾਸਤ ਜਾਂਦੀ ਆ, ਤੁਰੰਤ ਕਿਉਂ ਨਹੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ? ਪੰਜਾਬ ਦੇ ਪ੍ਰਤੀ ਜੋ ਆਪਣਾ ਚੈਨਲ ਆ, ਜੋ ਕਰਨਲ ਮਾਮਲਾ ਦਿਨ ਬ ਦਿਨ ਭਖਦਾ ਜਾ ਰਿਹਾ, ਤੇ ਜਿੱਥੋਂ ਤੱਕ ਬਾਈ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।